ਬੋਲੋ, ਪਿੰਡ ਵਾਲਾ ਵੀ ਬੋਲੋ ਕੋਈ, ਜ਼ੀਰੋ ਡਰਿੱਲ ਵਾਂਗੂ ਖਿੱਚੀ ਫਿਰਿਓ, ਕ੍ਰਾਸ ਨਾ ਪਾਇਓ। ਹੋਰ ਇਹ ਇਹ ਵਿਕਿਆ ਤੇਤੀ ਹਜ਼ਾਰ ਨੌ ਸੌ ਦਾ। ਇਹ ਬੰਦਾ ਅੱਜ ਝੰਡੀ ਕਰ ਗਿਆ ਜੀ, ਪੂਰੀ ਬਾਜੀ ਮਾਰ ਗਿਆ ਇਹ। ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਪਹੁੰਚੇ ਪਿੰਡ ਬਹਾਦਰਪੁਰ ਤੇ ਇੱਥੇ ਆਪਾਂ ਸੁਸਾਇਟੀ ਦੇ ਸੰਦਾਂ ਦੀ ਬੋਲੀ ਰੱਖੀ ਹੈ। ਮੇਰੇ ਨਾਲ ਇੰਸਪੈਕਟਰ ਅੰਕੁਸ਼ ਨੇ, ਇਹਨਾਂ ਦਾ ਸਰਕਲ ਹੈ ਇਹ, ਤੇ ਮੇਰੀ ਡਿਊਟੀ ਲੱਗੀ ਹੈ ਬੋਲੀ ਕਰਾਉਣ ਦੀ। ਤੇ ਇੱਥੇ ਕੁੱਲ ਛੇ ਖੇਤੀਬਾੜੀ ਸੰਦ ਨੇ। ਪਹਿਲਾ ਹੈਗਾ ਹੈਪੀ ਸੀਡਰ, ਪਹਿਲਾਂ ਦੋ ਹੈਪੀ ਸੀਡਰ ਨੇ, ਇੱਕ ਰੋਟਾਵੇਟਰ ਹੈ ਅੱਠ ਫੁੱਟਾ, ਦੋ ਜ਼ੀਰੋ ਡਰਿੱਲਾਂ ਨੇ ਤੇਰਾਂ ਪੂਰੀਆਂ ਤੇ ਇੱਕ ਜਨਰੇਟਰ ਹੈ। ਆਜੋ ਤੁਹਾਨੂੰ ਇਹਨਾਂ ਦੇ ਖੇਤੀਬਾੜੀ ਸੰਦ ਦਿਖਾਉਨੇ ਆ। ਇਹ ਅੰਦਰ ਖੜੇ ਹੋਏ ਸੰਦ ਨੇ, ਵਧੀਆ ਪੂਰੀ ਚੰਗੀ ਕੰਡੀਸ਼ਨ ਦੇ ਵਿੱਚ ਨੇ। ਆਜੋ ਤੁਹਾਨੂੰ ਦਿਖਾਉਨੇ ਆ। ਆ ਇੱਥੇ ਲੱਗ ਗਏ ਸਿਕਿਉਰਿਟੀ ਭਰਨ। ਸਿਕਿਉਰਿਟੀ ਭਰਾ ਲਈ। ਉਹ ਭਰਾ ਲਾ ਜਿਹੜੇ ਤੋਂ ਹੋਰ ਰਹਿੰਦੀ ਹੈ। ਤੇਰਾਂ ਜਣਿਆਂ ਦੀ ਆ ਗਈ, ਤੇਰਾਂ ਜਣਿਆਂ ਦੀ ਆ ਗਈ ਸਿਕਿਉਰਿਟੀ।
ਹਜੇ ਤਾਂ ਤੇਰਾਂ ਦੀ ਆ ਗਈ।
ਤੇ ਇਹਨਾਂ ਦੇ ਦਿਖਾਉਣੇ ਆਪਾਂ ਖੇਤੀਬਾੜੀ ਸੰਦ। ਆਹ ਦੋ ਹੈਪੀ ਸੀਡਰ ਨੇ, ਇੱਕ ਆ ਪਿਆ, ਇੱਕ ਉਧਰ ਪਿਆ। ਹੈਪੀ ਸੀਡਰ ਇਹਨਾਂ ਦੇ ਅੰਦਰ ਖੜੇ ਨੇ ਤੇ ਚੱਲੇ ਵੀ ਕੁਛ ਨਹੀਂ, ਜਮਾ ਕਿਤੇ ਜਰ ਨਹੀਂ ਹੈ। ਮੈਨੂੰ ਸਭ ਤੋਂ ਸਾਫ਼ ਹੈਪੀ ਸੀਡਰ ਇਹ ਲੱਗੇ ਨੇ ਹੁਣ ਤੱਕ ਦੇ। ਤੇ ਨਾਲ ਇਹਦੇ ਰੋਲਾ ਜਿਹਾ ਵੀ ਹੈਗਾ ਆਹ, ਤੇ ਜਗਤਜੀਤ ਦੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਆ ਪਹੀਏ ਤੇ ਰੰਗ ਵੀ ਉਸੇ ਤਰ੍ਹਾਂ ਹੀ ਪਿਆ, ਦੇਖੋ ਜਗਤਜੀਤ ਦਾ ਹੈਪੀ ਸੀਡਰ। ਆਹ ਜਨਰੇਟਰ ਹੈ, ਇਹ ਪੰਜਾਹ ਪਾਵਰ ਦਾ ਹੋਊਗਾ ਮੇਰੇ ਹਿਸਾਬ ਨਾਲ, ਪਰ ਕਹਿ ਰਹੇ ਆ ਮੱਚਿਆ ਜਾਂ ਨਾ ਮੱਚਿਆ, ਉਹਦੇ ਬਾਰੇ ਨਹੀਂ ਆਪਾਂ ਕਹਿ ਸਕਦੇ ਕੁਛ। ਆ ਜਨਰੇਟਰ ਹੈ ਅੱਠ ਫੁੱਟਾ, ਹਾਂ ਰੋਟਾਵੇਟਰ ਅੱਠ ਫੁੱਟਾ, ਕ੍ਰਾਸ ਵੀ ਨਾਲ ਹੈ। ਛੁਰੀਆਂ ਤੁਸੀਂ ਦੇਖ ਸਕਦੇ ਹੋ ਤੀਹ ਕੁ ਪਰਸੈਂਟ ਨੇ, ਪੱਚੀ ਤੀਹ ਪਰਸੈਂਟ। ਤੇ ਆਹ ਜ਼ੀਰੋ ਡਰਿੱਲ ਹੈ ਤੇਰਾਂ ਪੂਰੀ। ਛੁਰੀਆਂ ਲੱਗ ਵਧੀਆ ਚੰਗੀਆਂ ਛੁਰੀਆਂ ਪਈਆਂ ਨੇ ਇਹਦੀਆਂ ਨਵੀਆਂ।
ਹਾਂਜੀ ਸਰ।
ਆ ਗਿਆ ਹੈਪੀ ਸੀਡਰ ਨੰਬਰ ਦੋ, ਇਹਦਾ ਕ੍ਰਾਸ ਵੀ ਪੂਰਾ ਕੰਪਲੀਟ ਇਹਦੇ ਨਾਲ ਹੈ। ਤੇ ਛੁਰੀਆਂ ਇਹਦੀਆਂ ਤੁਸੀਂ ਦੇਖ ਸਕਦੇ ਹੋ, ਕਿਤੇ ਜਰ ਨਹੀਂ ਹੈਗੀ, ਜਮਾਂ ਅੰਦਰ ਖੜੇ ਹੋਏ ਸੰਦ ਨੇ। ਆਹ ਜ਼ੀਰੋ ਡਰਿੱਲ ਹੈ, ਇਹ ਵੀ ਤੇਰਾਂ ਪੂਰੀ ਹੈ, ਦੋਨੇ ਤੇਰਾਂ ਪੂਰੀਆਂ। ਇਹ ਦੋ ਨੰਬਰ ਹੈ। ਤੇ ਇਹਦੀਆਂ ਛੁਰੀਆਂ ਦੇਖ ਲਓ, ਥੋੜ੍ਹੀਆਂ ਜਿਹੀਆਂ ਉਹ ਘਸੀਆਂ ਹੋਈਆਂ ਨੇ। ਕਿੱਲੀਆਂ ਵੀ ਨਾਲ ਨੇ, ਸੱਚ ਹਾਂ ਕਿੱਲੀਆਂ ਵੀ ਨਾਲ ਨੇ। ਸਭ ਤੋਂ ਵਧੀਆ ਸਾਂਭੇ ਹੋਏ ਸੰਦ ਨੇ ਉਰੇ, ਠੀਕ ਹੈ। ਅਹਿਮਦਗੜ੍ਹ ਵਾਲਿਆਂ ਦੀ ਅਵਤਾਰ ਸੰਸ ਅਠਾਰਾਂ ਮਾਡਲ ਹੈ, ਉਹ ਵੀ ਅਠਾਰਾਂ ਮਾਡਲ ਹੈ। ਉਹ ਉਹ ਘੱਟ ਚੱਲੀ ਹੈ, ਇਹ ਵੱਧ ਚੱਲੀ ਹੈ। ਇਹਦੀਆਂ ਵੀ ਕਿੱਲੀਆਂ ਨਾਲ ਨੇ।
ਕਿੱਲੀਆਂ ਨਾਲ ਨੇ, ਵਧੀਆ ਸਾਂਭ ਕੇ ਕਿਸੇ ਨੇ ਘਰੇ ਚਲਾਉਣ ਵਾਲੇ ਸੰਦ ਨੇ। ਕ੍ਰਾਸ ਦੇਖ ਸਕਦੇ ਹੋ, ਪੂਰਾ ਵਧੀਆ ਪਿਆ ਰੋਟਾਵੇਟਰ ਦਾ। ਤੇ ਠੀਕ ਹੈ, ਚਲੋ ਸਕੱਤਰ ਸਾਹਿਬ, ਕਰਦੇ ਸ਼ੁਰੂ ਆਪਾਂ।
ਠੀਕ ਹੈ।
ਹੈਪੀ ਸੀਡਰ ਨੰਬਰ ਇੱਕ ਤੇ ਬੋਲੋ ਜੀ।
ਸਤਾਰਾਂ ਹਜ਼ਾਰ ਰਿਜ਼ਰਵ ਕੀਮਤ ਹੈ ਜੀ ਇਹਦੀ।
ਸਤਾਰਾਂ ਹਜ਼ਾਰ ਕੀਮਤ ਰੱਖੀ ਹੈ ਜੀ। ਬੋਲੋ ਜੀ ਜੇ ਬੋਲੀ ਕਿਸੇ ਨੇ।
ਬੋਲੋ ਜੀ, ਲਿਖੋ ਜੀ ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਜੀ ਪੱਚੀ ਹਜ਼ਾਰ ਜੀ।
ਪੱਚੀ ਹਜ਼ਾਰ।
ਛੱਬੀ ਹਜ਼ਾਰ ਕਿਹਦੇ ਜੀ? ਕੀ ਨਾਮ ਹੈ ਜੀ?
ਮਹਿੰਦਰਪਾਲ।
ਇੱਕ ਤੀਹ ਹਜ਼ਾਰ ਪ੍ਰਤਾਪ ਸਿੰਘ ਲਿਖੋ ਜੀ।
ਬੱਤੀ ਹਜ਼ਾਰ ਮਹਿੰਦਰਪਾਲ ਸਿੰਘ।
ਇੱਥੇ ਆ।
ਬੜੇ ਨੇੜੇ ਆ।
ਬਸ ਠੀਕ ਹੈ ਇੱਥੇ, ਠੀਕ ਹੈ, ਠੀਕ ਹੈ, ਸਾਹਮਣੇ ਠੀਕ ਹੈ।
ਤਰਸੇਮ, ਤਰਸੇਮ।
ਤਰਸੇਮ ਬੱਤੀ ਹਜ਼ਾਰ, ਤਰਸੇਮ ਸਿੰਘ ਬੱਤੀ ਹਜ਼ਾਰ। ਹੈਪੀ ਸੀਡਰ ਆ ਜਿਹੜਾ ਹੈਗਾ।
ਇੱਕ ਨੰਬਰ।
ਇੱਕ ਨੰਬਰ।
ਇੱਕ ਨੰਬਰ ਦੀ ਬੱਤੀ ਹਜ਼ਾਰ।
ਬੋਲੋ ਜੀ, ਬੋਲੋ ਤਰਸੇਮ।
ਬੋਲੋ ਜੀ, ਬੱਤੀ ਹਜ਼ਾਰ ਰੁਪਿਆ ਤਰਸੇਮ ਸਿੰਘ।
ਸਾਢੇ ਬੱਤੀ ਜੀ।
ਸਾਢੇ ਬੱਤੀ ਹਜ਼ਾਰ ਰੁਪਏ। ਕੀ ਨਾਮ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਸਾਢੇ ਬੱਤੀ ਹਜ਼ਾਰ।
ਬੱਤੀ ਪੰਜ ਸੌ।
ਸਾਢੇ ਬੱਤੀ ਹਜ਼ਾਰ ਕੁਲਦੀਪ ਸਿੰਘ। ਤੇਤੀ ਹਜ਼ਾਰ। ਤੇਤੀ ਹਜ਼ਾਰ ਤਰਸੇਮ ਸਿੰਘ। ਤੇਤੀ ਹਜ਼ਾਰ ਤਰਸੇਮ ਸਿੰਘ ਜੀ।
ਬੋਲੋ ਜੀ, ਬੋਲੋ, ਤੇਤੀ ਹਜ਼ਾਰ ਰੁਪਿਆ।
ਮਹਿੰਦਰਪਾਲ।
ਹਾਂਜੀ।
ਠੰਡਾ ਹੋ ਗਿਆ।
ਕਿਵੇਂ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸੋਚ ਲੈਣ ਦੇ, ਕੋਈ ਨਹੀਂ, ਟਿਕਾਈ ਸੋਚ ਲੈਣ ਦੇ।
ਤਰਸੇਮ ਸਿੰਘ ਤੇਤੀ ਹਜ਼ਾਰ।
ਬੋਲੋ ਜੀ, ਹੈਪੀ ਸੀਡਰ ਨੰਬਰ ਇੱਕ ਤੇ ਤੇਤੀ ਹਜ਼ਾਰ ਕਰੋ ਜੀ ਫਿਰ ਇੱਕ, ਦੋ, ਤਿੰਨ।
ਸਾ- ਸਾਢੇ ਸਾਢੇ ਤੇਤੀ ਹਜ਼ਾਰ।
ਇੱਧਰ ਆ ਜਾਓ ਸਾਹਮਣੇ ਹੀ ਫਿਰ।
ਇੱਥੇ ਆਓ।
ਆ ਜਾਓ, ਆ ਜਾਓ ਹੁਣ ਤਾਂ।
ਤੇਤੀ ਹਜ਼ਾਰ ਪੰਜ ਸੌ ਵਰਿੰਦਰ ਸਿੰਘ।
ਬਰਿੰਦਰ ਸਿੰਘ ਦਾ ਤੇਤੀ ਹਜ਼ਾਰ ਪੰਜ ਸੌ ਜੀ।
ਤਰਸੇਮ ਸਿੰਘ, ਤਰਸੇਮ ਸਿੰਘ ਤੇਤੀ ਹਜ਼ਾਰ ਛੇ ਸੌ।
ਉੱਚੀ ਬੋਲੋ ਪ੍ਰਧਾਨ ਜੀ, ਦੁਬਾਰੇ ਵਾਰ ਵਾਰ ਬੋਲੋ।
ਤੇਤੀ ਹਜ਼ਾਰ ਛੇ ਸੌ ਤਰਸੇਮ ਸਿੰਘ।
ਕਰੋ ਜੀ ਇੱਕ ਫਿਰ।
ਤੇਤੀ ਹਜ਼ਾਰ ਛੇ ਸੌ ਇੱਕ।
ਨਾਮ ਬੋਲਦਿਆ ਕਰੋ ਜੀ ਨਾਲ ਕੀ ਦਾ।
ਤਰਸੇਮ ਸਿੰਘ ਤੇਤੀ ਹਜ਼ਾਰ ਛੇ ਸੌ ਦੋ, ਤੇਤੀ ਹਜ਼ਾਰ ਛੇ ਸੌ ਤਿੰਨ।
ਲਿਖੋ ਜੀ, ਕਰੋ ਸਾਈਨ। ਬੋਲੋ ਜੀ, ਹੈਪੀ ਸੀਡਰ ਨੰਬਰ ਦੋ।
ਇੱਥੇ ਰਹਿ ਗਏ ਤੁਹਾਡੇ, ਕਰਿਓ।
ਬੋਲੋ ਜੀ ਪ੍ਰਧਾਨ ਜੀ ਤੁਸੀਂ।
ਇਹ ਤਾਂ ਛੇ ਹੀ ਨੇ।
ਸਤਾਰਾਂ ਹਜ਼ਾਰ ਤੇ।
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਹੈਪੀ ਨੰਬਰ ਦੋ।
ਪੱਚੀ ਹਜ਼ਾਰ ਪ੍ਰਤਾਪ ਸਿੰਘ।
ਕਰੋ ਜੀ।
ਨਾ ਨਾ, ਉਹਦੇ ਥੱਲੇ ਚੱਲਣਾ ਦੇ।
ਨਹੀਂ ਨਹੀਂ, ਅਗਲਾ ਅਗਲਾ ਅਗਲਾ।
ਪ੍ਰਤਾਪ ਸਿੰਘ ਜੀ ਪੱਚੀ ਹਜ਼ਾਰ।
ਹਾਂਜੀ।
ਅਠਾਈ ਹਜ਼ਾਰ ਮਹਿੰਦਰਪਾਲ ਦਾ ਜੀ।
ਮਹਿੰਦਰਪਾਲ ਜੀ ਅਠਾਈ ਹਜ਼ਾਰ ਰੁਪਇਆ।
ਤੀਹ ਹਜ਼ਾਰ ਪ੍ਰਤਾਪ ਸਿੰਘ।
ਇੱਕ ਬੰਦਾ ਹੋਰ ਆਓ।
ਜੀ।
ਇੱਕ ਬੰਦਾ ਹੋਰ ਆਓ ਵਿੱਚ।
ਇਕੱਤੀ ਹਜ਼ਾਰ ਕਰ ਦਿਓ ਜੀ।
ਇਕੱਤੀ ਹਜ਼ਾਰ ਕਰੋ ਬਾਈ ਦਾ।
ਇਕੱਤੀ ਹਜ਼ਾਰ ਕੀ ਨਾਮ ਤੇ ਜੀ?
ਦੇਵੀ, ਦੇਵੀ ਸਿੰਘ।
ਦੇਵੀ ਸਿੰਘ ਇਕੱਤੀ ਹਜ਼ਾਰ।
ਬੱਤੀ, ਬੱਤੀ ਹਜ਼ਾਰ ਪ੍ਰਤਾਪ ਸਿੰਘ।
ਬੱਤੀ ਹਜ਼ਾਰ ਪ੍ਰਤਾਪ ਸਿੰਘ।
ਬੋਲੋ ਜੀ, ਬੱਤੀ ਹਜ਼ਾਰ।
ਬੱਤੀ ਹਜ਼ਾਰ ਪ੍ਰਤਾਪ ਸਿੰਘ।
ਬੱਤੀ ਹਜ਼ਾਰ ਪ੍ਰਤਾਪ ਸਿੰਘ, ਬੋਲੋ ਜੀ। ਕ੍ਰਾਸ ਵੀ ਨਾਲ ਹੈ, ਪੰਜ ਹਜ਼ਾਰ ਦਾ ਤਾਂ ਕ੍ਰਾਸ ਹੀ ਹੈ।
ਤੇਤੀ ਹਜ਼ਾਰ ਕਰ ਦਿਓ ਜੀ।
ਤੇਤੀ ਹਜ਼ਾਰ ਕਿੰਨਾ ਵੱਲੋਂ ਜੀ?
ਤੇਤੀ ਹਜ਼ਾਰ।
ਪਰਵਿੰਦਰ, ਪਰਵਿੰਦਰ।
ਪਰਵਿੰਦਰ ਸਿੰਘ ਵੱਲੋਂ ਤੇਤੀ ਹਜ਼ਾਰ ਜੀ।
ਹੁਣ
ਪੈਂਤੀ ਹਜ਼ਾਰ ਪ੍ਰਤਾਪ ਸਿੰਘ।
ਹੁਣ ਤੱਕ ਜਿੰਨੀ ਬੋਲੀ ਕਰਾਈ ਹੈ, ਸਾਰਿਆਂ ਚੋਂ ਸਾਫ਼ ਹੈਪੀ ਸੀਡਰ ਹੈ, ਗਾਰੰਟੀ ਹੈ ਇਸ ਗੱਲ ਦੀ।
ਪੈਂਤੀ ਹਜ਼ਾਰ ਪ੍ਰਤਾਪ ਸਿੰਘ।
ਛੱਤੀ ਕਰ ਦਿਓ ਜੀ।
ਛੱਤੀ ਹਜ਼ਾਰ ਪਰਵਿੰਦਰ।
ਛੱਤੀ ਕਰ ਦਿਓ। ਪਰਵਿੰਦਰ।
ਪਰਵਿੰਦਰ ਸਿੰਘ ਜੀ।
ਅਠੱਤੀ ਹਜ਼ਾਰ ਕਰ ਦਿਓ ਪ੍ਰਤਾਪ ਸਿੰਘ ਜੀ।
ਅਠੱਤੀ ਹਜ਼ਾਰ ਜੀ।
ਅਠੱਤੀ ਹਜ਼ਾਰ ਪ੍ਰਤਾਪ ਸਿੰਘ।
ਬੋਲੋ ਜੀ ਬੋਲੋ, ਅਠੱਤੀ ਹਜ਼ਾਰ ਪ੍ਰਤਾਪ ਸਿੰਘ।
ਅਠੱਤੀ ਹਜ਼ਾਰ ਪ੍ਰਤਾਪ ਸਿੰਘ।
ਬੋਲੋ, ਪਿੰਡ ਵਾਲਾ ਵੀ ਬੋਲੋ ਕੋਈ, ਜ਼ੀਰੋ ਡਰਿੱਲ ਵਾਂਗੂ ਖਿੱਚੀ ਫਿਰਿਓ, ਕ੍ਰਾਸ ਨਾ ਪਾਇਓ। ਹੋਰ
ਚਲੋ ਪ੍ਰਤਾਪ ਸਿੰਘ।
ਐ ਨਹੀਂ ਤਾਂ ਜ਼ੀਰੋ ਡਰਿੱਲ ਹੀ ਹੈ, ਮੂੰਗੀ ਬੀਜਣੀ ਹੈ।
ਅਠੱਤੀ ਹਜ਼ਾਰ ਪ੍ਰਤਾਪ ਸਿੰਘ। ਬੋਲੋ।
ਸਾਢੇ ਅਠੱਤੀ।
ਸਾਢੇ ਅਠੱਤੀ ਜਸਪਾਲ ਸਿੰਘ।
ਜਦੋਂ ਕਰਚੇ ਨੂੰ ਅੱਗ ਨਹੀਂ ਲੱਗਦੀ, ਮਗਰੋਂ ਗਿੱਲੇ ਜਿਹੇ ਹੋ ਜਾਂਦੇ ਨੇ, ਇਹੀ ਕੰਮ ਆਉਂਦਾ ਫਿਰ, ਵਗਾ ਵਗਾ ਮਗਰ ਸਿੱਟਦਾ।
ਉਨਤਾਲੀ ਹਜ਼ਾਰ ਪ੍ਰਤਾਪ ਸਿੰਘ।
ਪੰਤਾਲੀ ਜੀ।
ਉਨਤਾਲੀ ਉਨਤਾਲੀ ਉਨਤਾਲੀ।
ਉਨਤਾਲੀ ਹਜ਼ਾਰ।
ਉਨਤਾਲੀ, ਓਕੇ ਜੀ।
ਉਨਤਾਲੀ ਹਜ਼ਾਰ ਪ੍ਰਤਾਪ ਸਿੰਘ।
ਹੈ ਜੀ ਕੋਈ ਉਨਤਾਲੀ ਹਜ਼ਾਰ ਪ੍ਰਤਾਪ ਸਿੰਘ?
ਉਨਤਾਲੀ ਹਜ਼ਾਰ ਪ੍ਰਤਾਪ ਸਿੰਘ। ਉਨਤਾਲੀ ਹਜ਼ਾਰ ਇੱਕ
ਨਾਮ ਬੋਲਿਆ ਕਰੋ ਨਾਲ, ਉਨਤਾਲੀ ਹਜ਼ਾਰ ਪ੍ਰਤਾਪ ਸਿੰਘ ਦੇ ਨਾਂ ਤੇ ਇੱਕ ਐਂ ਕਹਦੇ ਕਰੋ ਬਸ।
ਪ੍ਰਤਾਪ ਸਿੰਘ ਉਨਤਾਲੀ ਹਜ਼ਾਰ ਦੋ।
ਦੇਖੋ ਜੀ,
ਦੇਖੋ ਜੀ,
ਸਾਢੇ ਉਨਤਾਲੀ ਕਰ ਦਿਓ ਜੀ।
ਉਹ ਕਰੋ ਬਸ।
ਸਾਢੇ ਉਨਤਾਲੀ।
ਹਾਂ ਬਸ ਮਾੜਾ ਟਾਈਮ ਦੇ ਦਿਆ ਕਰੋ, ਇੱਕ ਦੋ ਕਹਿ ਕੇ।
ਕਿੰਨਾ ਵੱਲੋਂ ਜੀ? ਪ੍ਰਵਿੰਦਰ ਸਿੰਘ ਵੱਲੋਂ
ਪਰਵਿੰਦਰ।
ਉਨਤਾਲੀ ਪੰਜ ਸੌ ਜੀ।
ਚਾਲੀ ਕਰ ਦਿਓ ਜੀ।
ਚਾਲੀ ਹਜ਼ਾਰ ਰੁਪਏ ਜੀ। ਪ੍ਰਤਾਪ ਸਿੰਘ ਵੱਲੋਂ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਪ੍ਰਤਾਪ ਸਿੰਘ ਜੀ। ਪ੍ਰਤਾਪ ਸਿੰਘ ਚਾਲੀ ਹਜ਼ਾਰ ਇੱਕ, ਪ੍ਰਤਾਪ ਸਿੰਘ ਚਾਲੀ ਹਜ਼ਾਰ ਦੋ, ਪ੍ਰਤਾਪ ਸਿੰਘ ਚਾਲੀ ਹਜ਼ਾਰ ਤਿੰਨ।
ਲੈ ਗਿਆ ਮੇਲਾ ਲੁੱਟ ਕੇ ਬਾਈ ਅੱਜ।
ਪੈਸੇ ਪੈਸੇ ਬਹੁਤ ਲਾਤੇ ਜੀ।
ਠੀਕ ਹੈ।
ਵੱਟੇ ਆ।
ਕਿਵੇਂ ਜੀ? ਬਹੁਤ ਕੀ ਵਟਾ ਚਲਾਵਾਂਗੇ ਘਰੇ।
ਮੀਟਰ ਤਿੰਨ ਇੱਕ
ਗਿਆਰਾਂ ਹਜ਼ਾਰ।
ਗਿਆਰਾਂ।
ਇੱਕੋ ਹੀ ਹੈ ਨਾ ਤਾਂ ਗਿਆਰਾਂ ਹਜ਼ਾਰ ਹੈ ਜੀ।
ਇੱਕ ਹੀ ਬਸ।
ਵੀਹ ਪਰ ਹੋਈ ਗੁਲਾਬ ਸਿੰਘ ਦਾ।
ਕੀ ਦਾ ਜੀ?
ਦਿਲਾਵਰ।
ਦਿਲਾਵਰ ਸਿੰਘ ਵੀਹ ਹਜ਼ਾਰ ਰੁਪਇਆ ਜੀ।
ਬਾਈ ਹਜ਼ਾਰ,
ਅੱਗੇ ਪ੍ਰਤਾਪ ਸਿੰਘ ਦੇਖੋ ਪੱਚੀ ਹਜ਼ਾਰ ਜੀ।
ਬਾਈ ਹਜ਼ਾਰ ਮਹਿੰਦਰਪਾਲ ਸਿੰਘ।
ਮਹਿੰਦਰਪਾਲ ਬਾਈ। ਤੀਹ ਹਜ਼ਾਰ ਕਰੋ ਜੀ।
ਪ੍ਰਤਾਪ ਦਾ ਪੱਚੀ ਹਜ਼ਾਰ ਜੀ।
ਇੱਕ ਮਿੰਟ, ਕੋਈ ਗੱਲ ਨਹੀਂ। ਪ੍ਰਤਾਪ ਸਿੰਘ ਪੱਚੀ ਹਜ਼ਾਰ।
ਹਾਂਜੀ।
ਦਲਾਵਰ ਤੀਹ ਹਜ਼ਾਰ ਜੀ।
ਦਿਲਾਵਰ ਤੀਹ ਜੀ।
ਅਸੀਂ ਰਲ ਕੇ ਹੀ ਲੈਂਦੇ, ਅਸੀਂ ਰਲ ਕੇ ਲੈਂਦੇ ਹਾਂ।
ਬੱਤੀ ਹਜ਼ਾਰ ਜੀ ਤਰਸੇਮ ਸਿੰਘ।
ਤੇਤੀ ਹਜ਼ਾਰ ਪ੍ਰਤਾਪ ਸਿੰਘ ਜੀ।
ਤੇਤੀ ਹਜ਼ਾਰ ਜੀ ਪ੍ਰਤਾਪ ਸਿੰਘ।
ਚੌਂਤੀ ਹਜ਼ਾਰ ਜੀ।
ਤਰਸੇਮ ਸਿੰਘ ਵੱਲੋਂ ਜੀ।
ਚੌਂਤੀ ਹਜ਼ਾਰ ਤਰਸੇਮ ਸਿੰਘ।
ਕੀ ਨਾਮ ਆ?
ਸੰਤਰੂਪ ਸਿੰਘ।
ਸੰਤਰੂਪ ਸਿੰਘ ਲਾਸਟ ਚ।
ਛੱਤੀ ਹਜ਼ਾਰ ਪ੍ਰਤਾਪ ਸਿੰਘ ਜੀ।
ਚਾਲੀ ਕਰੋ ਜੀ ਦੇਵੀ ਦਾ। ਇੱਧਰ ਹੀ ਲੈ ਜੀ ਦੇਵੀ।
ਦੇਵੀ ਦਾ ਗਾਂ ਕੋਲ।
ਦੇਵੀ ਦਾ ਚਾਲੀ ਜੀ।
ਇਕਤਾਲੀ ਕਰ ਦੋ ਜੀ। ਕਿਹੜਾ ਇਕਤਾਲੀ? ਪ੍ਰਵਿੰਦਰ। ਪ੍ਰਵਿੰਦਰ ਇਕਤਾਲੀ।
ਬਿਆਲੀ ਕਰ ਦਿਓ ਪ੍ਰਤਾਪ ਸਿੰਘ ਦਾ ਜੀ।
ਤਰਤਾਲੀ ਕਰ ਦੋ। ਤਰਤਾਲੀ ਪ੍ਰਵਿੰਦਰ।
ਤਰਤਾਲੀ ਪਰਵਿੰਦਰ।
ਪਰਵਿੰਦਰ ਸਿੰਘ ਤਰਤਾਲੀ ਹਜ਼ਾਰ ਰੁਪਇਆ ਜੀ। ਚੁਤਾਲੀ ਹਜ਼ਾਰ ਰੁਪਇਆ ਜੀ ਵਰਿੰਦਰ ਸਿੰਘ।
ਚੁਤਾਲੀ ਹਜ਼ਾਰ ਬਰਿੰਦਰ ਸਿੰਘ।
ਸਾਢੇ ਚੁਤਾਲੀ।
ਸਾਢੇ ਚੁਤਾਲੀ ਪਰਵਿੰਦਰ ਸਿੰਘ।
ਪੰਤਾਲੀ ਹਜ਼ਾਰ ਪ੍ਰਤਾਪ ਸਿੰਘ ਕਰਦੇ ਯਾਰ।
ਪ੍ਰਤਾਪ ਸਿੰਘ ਜੀ।
ਪੰਤਾਲੀ।
ਪੰਤਾਲੀ।
ਪੰਤਾਲੀ ਹਜ਼ਾਰ ਰੁਪਇਆ।
ਪੰਤਾਲੀ ਇੱਕ ਸੌ ਕਰ ਦਿਓ।
ਅਹ
ਪਰਵਿੰਦਰ।
ਪ੍ਰਵਿੰਦਰ।
ਪੰਤਾਲੀ।
ਪੰਤਾਲੀ ਹਜ਼ਾਰ ਇੱਕ ਸੌ ਪਰਵਿੰਦਰ ਸਿੰਘ।
ਪੰਤਾਲੀ ਦੋ ਸੌ ਕਰਦੇ।
ਪੰਤਾਲੀ ਦੋ ਸੌ ਜੀ ਪ੍ਰਤਾਪ ਸਿੰਘ।
ਤਿੰਨ ਸੌ ਕਰ ਦਿਓ।
ਪੰਤਾਲੀ ਤਿੰਨ ਸੌ ਪਰਵਿੰਦਰ ਸਿੰਘ ਜੀ।
ਪੰਤਾਲੀ ਪੰਜ ਸੌ ਕਰਦੇ ਯਾਰ।
ਪੰਤਾਲੀ ਪੰਜ ਸੌ।
ਛੇ ਸੌ ਕਰ ਦਿਓ।
ਪੰਤਾਲੀ ਛੇ ਸੌ।
ਸੱਤ ਸੌ ਕਰਦੇ ਯਾਰ।
ਪੰਤਾਲੀ ਸੱਤ ਸੌ।
ਛਿਆਲੀ ਕਰ ਦਿਓ।
ਛਿਆਲੀ ਹਜ਼ਾਰ ਪਰਵਿੰਦਰ ਸਿੰਘ।
ਸਾਢੇ ਛਿਆਲੀ ਕਰਦੇ ਯਾਰ।
ਸਾਢੇ ਛਿਆਲੀ ਪ੍ਰਤਾਪ ਸਿੰਘ।
ਸੰਤਾਲੀ ਕਰ ਦਿਓ।
ਸੰਤਾਲੀ ਪਰਵਿੰਦਰ ਸਿੰਘ।
ਪਰਵਿੰਦਰ ਸਿੰਘ ਜੀ ਸੰਤਾਲੀ ਹਜ਼ਾਰ ਰੁਪਇਆ। ਬੋਲੋ ਜੀ ਬੋਲੋ।
ਪਰਵਿੰਦਰ ਸਿੰਘ ਸੰਤਾਲੀ ਹਜ਼ਾਰ। ਪਰਵਿੰਦਰ ਸਿੰਘ ਸੰਤਾਲੀ ਹਜ਼ਾਰ।
ਕਰੋ ਇੱਕ ਦੋ ਤਿੰਨ।
ਰਹਿ
ਰਾਏ ਜੀ ਕਰਨ ਲੱਗ ਰਹੇ।
ਮੇਰਾ ਲਾਤਾ ਜੀ।
ਲੜਦੇ ਰਹੇ।
ਸੰਤਾਲੀ ਹਜ਼ਾਰ ਪਰਵਿੰਦਰ ਸਿੰਘ। ਸੰਤਾਲੀ ਹਜ਼ਾਰ ਪਰਵਿੰਦਰ ਸਿੰਘ ਇੱਕ, ਸੰਤਾਲੀ ਹਜ਼ਾਰ ਪਰਵਿੰਦਰ ਸਿੰਘ ਦੋ,
ਦੇ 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 ਦੇ।
ਸੰਤਾਲੀ ਹਜ਼ਾਰ ਪਰਵਿੰਦਰ ਸਿੰਘ ਤਿੰਨ।
ਪਸੰਦ ਜ਼ੀਰੋ ਡਰਿਲ ਨੰਬਰ ਇੱਕ।
ਜ਼ੀਰੋ ਨੰਬਰ ਇੱਕ, ਤੇਰਾਂ ਪੂਰੀ। ਤੇਰਾਂ ਪੂਰੀ।
ਤੇਰਾਂ ਪੂਰੀ ਜ਼ੀਰੋ ਨੰਬਰ ਇੱਕ।
ਕਰੋ ਜੀ।
ਛੇ ਹਜ਼ਾਰ ਰੁਪਏ।
ਛੇ ਹਜ਼ਾਰ ਰੁਪਇਆ।
ਪੰਦਰਾਂ ਹਜ਼ਾਰ ਜੀ ਪ੍ਰਤਾਪ ਸਿੰਘ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ।
ਪ੍ਰਤਾਪ ਸਿੰਘ ਜੀ ਪੰਦਰਾਂ ਹਜ਼ਾਰ ਜੀ।
ਹਾਂਜੀ।
ਸੋਲਾਂ ਹਜ਼ਾਰ ਜੀ ਤਰਸੇਮ ਸਿੰਘ।
ਵੀਹ ਹਜ਼ਾਰ।
ਵੀਹ ਮਹਿੰਦਰਪਾਲ ਜੀ ਸਰ।
ਵੀਹ ਮਹਿੰਦਰਪਾਲ।
ਸੋਲਾਂ ਮਹਿੰਦਰਪਾਲ ਵੀਹ।
ਮਹਿੰਦਰਪਾਲ ਵੀਹ ਜੀ।
ਬੋਲੋ ਜੀ ਤਰਸੇਮ ਜੀ ਹੁਣ।
ਇੱਕੀ ਪ੍ਰਤਾਪ ਸਿੰਘ।
ਇੱਕੀ ਪ੍ਰਤਾਪ ਸਿੰਘ ਜੀ। ਬਾਈ ਹਜ਼ਾਰ ਰੁਪਇਆ ਜੀ।
ਪੱਚੀ ਹਜ਼ਾਰ ਪ੍ਰਤਾਪ ਸਿੰਘ।
ਇੱਕ ਜਣਾ ਹੋਰ ਆਓ ਵਿੱਚ।
ਪੱਚੀ ਹਜ਼ਾਰ ਰੁਪਇਆ ਜੀ।
ਅੱਛਾ, ਹੋ ਗਏ ਹੋ ਗਏ ਹੋ ਗਏ।
ਕਿੰਨਾ ਵੱਲੋਂ?
ਆ ਗਿਆ ਜੀ।
ਤਰਸੇਮ ਸਿੰਘ ਵੱਲੋਂ ਛੱਬੀ ਹਜ਼ਾਰ ਰੁਪਇਆ ਜੀ।
ਸਤਾਈ।
ਸਤਾਈ ਕਿੰਨਾ ਵੱਲੋਂ ਹੈ ਜੀ?
ਜਸਪਾਲ।
ਜਸਪਾਲ ਸਿੰਘ।
ਜਸਪਾਲ ਸਿੰਘ ਵੱਲੋਂ ਸਤਾਈ ਹਜ਼ਾਰ ਰੁਪਇਆ ਜੀ।
ਸਾਢੇ ਸਤਾਈ ਪ੍ਰਤਾਪ ਸਿੰਘ ਕਰਨੀ ਕਰਦੇ ਯਾਰ।
ਸਾਢੇ ਸਤਾਈ ਹਜ਼ਾਰ ਰੁਪਇਆ ਜੀ ਪ੍ਰਤਾਪ ਸਿੰਘ।
ਸਤਾਈ ਛੇ ਸੌ ਜੀ।
ਪਰ ਤਰਸੇਮ ਸਿੰਘ ਵੱਲੋਂ।
ਨਾ ਬੋਲਦਿਆ ਕਰੋ ਯਾਰ ਨਾਲ ਮੜਾ।
ਸਤਾਈ ਛੇ ਸੌ ਤਰਸੇਮ ਸਿੰਘ ਵੱਲੋਂ ਜੀ।
ਸਤਾਈ ਸੱਤ ਸੌ।
ਸਤਾਈ ਸੱਤ ਸੌ।
ਅਠਾਈ ਕਰ ਦੋ ਜੀ। ਅਠਾਈ ਕਿਹੜਾ? ਪ੍ਰਵਿੰਦਰ ਨਵਾਂ ਹੀ ਬਣਾ ਲਾ ਬਾਈ।
ਪਰਵਿੰਦਰ ਜੀ ਅਠਾਈ ਹਜ਼ਾਰ ਰੁਪਇਆ ਜੀ ਪ੍ਰਵਿੰਦਰ ਸਿੰਘ ਵੱਲੋਂ।
ਸਾਢੇ ਅਠਾਈ ਪ੍ਰਤਾਪ ਸਿੰਘ।
ਸਾਢੇ ਅਠਾਈ ਜੀ ਪ੍ਰਤਾਪ ਸਿੰਘ।
ਸਾਢੇ ਅਠਾਈ ਪ੍ਰਤਾਪ ਸਿੰਘ।
ਅਠਾਈ ਛੇ ਸੌ ਕਰ ਦਿਓ।
ਤਰਸੇਮ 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 ਨਾ ਬੋਲਦਿਆ ਕਰੋ ਯਾਰ।
ਤਰਸੇਮ ਸਿੰਘ।
ਅਠਾਈ ਛੇ ਸੌ ਤਰਸੇਮ ਸਿੰਘ।
ਜਸਪਾਲ ਸਿੰਘ।
ਜਸਪਾਲ ਸਿੰਘ ਕਿੰਨਾ ਜੀ? ਉਨੱਤੀ।
ਪ੍ਰਤਾਪ ਸਿੰਘ ਸਾਢੇ ਉਨੱਤੀ।
ਸਾਢੇ ਉਨੱਤੀ ਜੀ ਪ੍ਰਤਾਪ ਸਿੰਘ।
ਉਨੱਤੀ ਛੇ ਸੌ ਜੀ ਤਰਸੇਮ।
ਉਨੱਤੀ ਛੇ ਸੌ ਤਰਸੇਮ ਸਿੰਘ ਜੀ।
ਉਨੱਤੀ ਸੱਤ ਸੌ ਕਰ ਦੇ ਮੇਰਾ।
ਉਨੱਤੀ ਸੱਤ ਸੌ ਪ੍ਰਤਾਪ ਸਿੰਘ।
ਉਨੱਤੀ ਸੱਤ ਸੌ।
ਉਨੱਤੀ ਅੱਠ ਸੌ ਜੀ ਸੰਤਰੂਪ ਸਿੰਘ। ਸੰਤਰੂਪ ਜੀ ਉਨੱਤੀ ਹਜ਼ਾਰ ਅੱਠ ਸੌ ਰੁਪਇਆ।
ਤੀਹ ਹਜ਼ਾਰ ਕਰ ਦੋ ਜੀ। ਤੀਹ ਕਰ ਦੇ ਮੇਰਾ।
ਤੀਹ ਹਜ਼ਾਰ ਪ੍ਰਤਾਪ ਸਿੰਘ।
ਉਹਨੇ ਵੀ ਤੀਹ
ਇੱਕ ਸੌ ਕਰ ਦੋ ਜੀ।
ਤੀਹ ਇੱਕ ਸੌ ਜੀ ਪ੍ਰਤਾ- ਤਰਸੇਮ ਸਿੰਘ ਵੱਲੋਂ।
ਤੀਹ ਪੰਜ ਸੌ ਕਰਦੇ ਪ੍ਰਤਾਪ ਸਿੰਘ ਨੂੰ।
ਤੀਹ ਪੰਜ ਸੌ ਜੀ।
ਤੇ ਹੋਰ ਯਾਰ ਇਕੱਤੀ ਕਰੋ ਜਸਪਾਲ ਸਿੰਘ।
ਇਕੱਤੀ ਹਜ਼ਾਰ ਰੁਪਏ ਜੀ।
ਜਸਪਾਲ।
ਸਾਢੇ ਇਕੱਤੀ ਕਰੋ ਪ੍ਰਤਾਪ ਸਿੰਘ।
ਸਾਢੇ ਇਕੱਤੀ ਹਜ਼ਾਰ ਰੁਪਏ ਜੀ ਪ੍ਰਤਾਪ ਸਿੰਘ ਵੱਲੋਂ।
ਸਾਢੇ ਇਕੱਤੀ।
ਬੋਲੀ
ਚੰਗੀ ਹੈ ਮਸ਼ੀਨ।
ਬੋਲੋ ਬਈ, ਚੰਗੀ ਚੱਲਦੀ ਹੈ ਸਾਰੀ ਜਮਾਨ।
ਕਿੱਲੀਆਂ ਵੀ ਨਾਲ ਨੇ।
ਹਾਂ, ਸਾਰਾ ਕੁਝ।
ਕਰੋ ਬਾਈ ਜਸਪਾਲ ਸਿੰਘ।
ਬੱਤੀ ਹਜ਼ਾਰ ਰੁਪਏ ਜੀ ਜਸਪਾਲ ਸਿੰਘ।
ਪਿਛਲੀ ਵਾਰੀ ਕੰਮ ਕਰਾਇਆ।
ਨਾ ਨਾ, ਦੇਖ ਲਿਆ।
ਬੱਤੀ ਇੱਕ ਸੌ ਕਰਦੇ ਪ੍ਰਤਾਪ ਸਿੰਘ।
ਬੱਤੀ ਹਜ਼ਾਰ ਇੱਕ ਸੌ ਜੀ ਪ੍ਰਤਾਪ ਸਿੰਘ।
ਬੱਤੀ ਹਜ਼ਾਰ ਦੋ ਸੌ ਕਰ ਦੋ ਜੀ।
ਤਰਸੇਮ ਸਿੰਘ ਬੱਤੀ ਹਜ਼ਾਰ ਦੋ ਸੌ ਰੁਪਇਆ ਜੀ।
ਸਾਢੇ ਬੱਤੀ ਕਰਦੇ ਯਾਰ।
ਸਾਢੇ ਬੱਤੀ ਜੀ ਪ੍ਰਤਾਪ ਸਿੰਘ ਵੱਲੋਂ। ਬੱਤੀ ਹਜ਼ਾਰ ਪੰਜ ਸੌ।
ਤੇਤੀ ਜਸਪਾਲ ਸਿੰਘ।
ਤੇਤੀ ਹਜ਼ਾਰ ਰੁਪਏ ਜਸਪਾਲ ਸਿੰਘ ਵੱਲੋਂ ਜੀ।
ਤੇਤੀ ਇੱਕ ਸੌ ਕਰਦੇ ਪ੍ਰਤਾਪ ਸਿੰਘ।
ਤੇਤੀ ਇੱਕ ਸੌ ਪ੍ਰਤਾਪ ਸਿੰਘ।
ਤੇਤੀ ਦੋ ਸੌ ਕਰ ਦੋ ਜੀ।
ਤਰਸੇਮ ਸਿੰਘ ਵੱਲੋਂ ਜੀ।
ਤਰਸੇਮ ਸਿੰਘ।
ਤੇਤੀ ਦੋ ਸੌ।
ਸਾਢੇ ਤੇਤੀ ਕਰਦੇ ਪ੍ਰਤਾਪ।
ਲੈ ਲਓ ਕੋਈ ਪਿੰਡ ਵਾਲੇ ਵੀ।
ਸਾਢੇ ਤੇਤੀ ਕਰਦੇ ਪ੍ਰਤਾਪ।
ਸਾਢੇ ਤੇਤੀ ਵੀ ਪ੍ਰਤਾਪ ਸਿੰਘ ਵੱਲੋਂ ਜੀ।
ਸਾਢੇ ਤੇਤੀ ਪ੍ਰਤਾਪ ਸਿੰਘ।
ਤੇਤੀ ਛੇ ਸੌ ਕਰ ਦੋ ਜੀ।
ਤੇਤੀ ਛੇ ਸੌ ਤਰਸੇਮ ਸਿੰਘ ਵੱਲੋਂ ਜੀ।
ਤਰਸੇਮ।
ਤੇਤੀ ਹਜ਼ਾਰ ਛੇ ਸੌ ਰੁਪਇਆ ਜੀ।
ਤੇਤੀ ਹਜ਼ਾਰ ਸੱਤ ਸੌ ਕਰਦੇ ਜੀ।
ਤੇਤੀ ਹਜ਼ਾਰ ਸੱਤ ਸੌ ਰੁਪਇਆ ਜੀ ਪ੍ਰਤਾਪ ਸਿੰਘ ਵੱਲੋਂ।
ਤੇਤੀ ਹਜ਼ਾਰ ਅੱਠ ਸੌ ਕਰ ਦੋ ਜੀ।
ਤੇਤੀ ਹਜ਼ਾਰ ਅੱਠ ਸੌ ਰੁਪਇਆ ਤਰਸੇਮ ਸਿੰਘ ਵੱਲੋਂ।
ਤੇਤੀ ਹਜ਼ਾਰ ਨੌ ਸੌ ਕਰਦੇ ਜੀ।
ਤੇਤੀ ਨੌ ਸੌ ਹੋ ਗਏ ਜੀ।
ਤੇਤੀ ਨੌ ਸੌ ਪ੍ਰਤਾਪ ਸਿੰਘ ਵੱਲੋਂ। ਤੇਤੀ ਨੌ ਸੌ ਨੌ ਸੌ ਪ੍ਰਤਾਪ ਸਿੰਘ। ਜ਼ੀਰੋ ਡਰਿਲ ਇੱਕ। ਤੇਤੀ ਹਜ਼ਾਰ ਨੌ ਸੌ ਪ੍ਰਤਾਪ ਸਿੰਘ ਇੱਕ। ਤੇਤੀ ਹਜ਼ਾਰ ਨੌ ਸੌ ਪ੍ਰਤਾਪ ਸਿੰਘ ਦੋ ਦੋ ਤੇਤੀ ਹਜ਼ਾਰ ਪ੍ਰਤਾਪ ਸਿੰਘ ਤਿੰਨ।
ਤੇਤੀ ਹਜ਼ਾਰ ਨੌ ਸੌ।
ਕਰੋ ਜੀ ਸੈਨ। ਜ਼ੀਰੋ ਡਰਿਲ ਨੰਬਰ ਦੋ, ਕੀਮਤ ਛੇ ਹਜ਼ਾਰ।
ਦਸ ਹਜ਼ਾਰ ਕਰ ਦੋ ਜੀ।
ਪੰਦਰਾਂ ਦੇ
ਪੰਦਰਾਂ ਤੇ ਪਹੁੰਚ ਗਈ। ਪੰਦਰਾਂ ਦਿਲਾਵਰ ਸਿੰਘ।
ਪੰਦਰਾਂ ਕਿਹਦਾ? ਦਿਲਾਵਰ।
ਦਿਲਾਵਰ ਸਿੰਘ ਦਾ ਜੀ ਪੰਦਰਾਂ।
ਲਾਓ ਜੀ, ਪੱਕੇ ਪੈਸੇ ਲਾਓ ਹੁਣ, ਪੰਦਰਾਂ ਦੀ ਤਾਂ ਤੁਹਾਨੂੰ ਪਤਾ ਆਉਂਦੀ ਨਹੀਂ ਹੈ।
ਪ੍ਰਤਾਪ ਦਾ ਖਤਮ ਪਾਲਾ।
ਕੋਈ ਨਹੀਂ, ਪ੍ਰਤਾਪ ਦਾ ਤਾਂ ਪੱਕੀ ਪਾਲਾ।
ਹਾਂਜੀ, ਕਿੰਨਾ ਜੀ?
ਸੋਲਾਂ।
ਸੋਲਾਂ ਹਜ਼ਾਰ ਰੁਪਇਆ। ਕਿੰਨਾ ਵੱਲੋਂ ਜੀ?
ਸਤਾਰਾਂ।
ਕੌਣ ਆ?
ਨਾਮ ਦੱਸੋ ਜੀ।
ਸਤਨਾਮ ਸਿੰਘ।
ਸਿਕਿਉਰਿਟੀ ਹੈਗੀ ਆ?
ਹੈਗੀ ਹੈਗੀ।
ਹੈਗੀ ਹੈ, ਹੈਗੀ ਹੈ।
ਜੇ ਨਹੀਂ ਵੀ ਹੈਗੀ, ਪਿੰਡਾਂ ਨੂੰ ਛੋਟ ਆ ਜਾਂਦੇ।
ਨਹੀਂ, ਹੈਗੀ ਹੈ, ਹੈਗੀ ਹੈ।
ਨਹੀਂ ਹੈਗੀ ਹੈ ਤੁਹਾਡੀ।
ਸਤਾਰਾਂ ਹਜ਼ਾਰ ਰੁਪਇਆ ਜੀ।
ਵੀਹ ਹਜ਼ਾਰ ਪ੍ਰਤਾਪ ਸਿੰਘ ਦਾ।
ਵੀਹ ਹਜ਼ਾਰ ਜੀ ਪ੍ਰਤਾਪ ਸਿੰਘ।
ਇੱਕੀ ਹਜ਼ਾਰ ਜੀ ਸੰਤਰੂਪ ਸਿੰਘ।
ਸੰਤਰੂਪ ਸਿੰਘ ਜੀ ਇੱਕੀ ਹਜ਼ਾਰ ਰੁਪਇਆ।
ਤੁਹਾਡੇ ਮੁੰਡੇ ਦੇ ਨਾਂ ਤੇ ਉਸ ਕੋਲ
ਨਾ, ਦੋਹਾਂ ਨੇ ਅੱਡ ਅੱਡ ਭਰੀ ਮੈਨੂੰ ਲੱਗਦਾ। ਕਪੂਰ ਸਿੰਘ ਦੀ ਅੱਡ ਅੱਡ ਐਂਡ ਲਾਸਟ ਤੇ ਭਰੀ ਸੀ।
ਕਪੂਰ ਸਿੰਘ ਦੀ।
ਬੋਲੋ ਬੋਲੋ।
ਜੀ ਸਾਡੀ ਬਾਈ ਹਜ਼ਾਰ ਰੁਪਇਆ ਜੀ। ਬਾਈ ਹਜ਼ਾਰ ਰੁਪਇਆ ਜੀ ਕਪੂਰ ਸਿੰਘ।
ਬਾਈ ਹਜ਼ਾਰ ਕਪੂਰ ਸਿੰਘ।
ਤੇਈ ਹਜ਼ਾਰ ਜੀ।
ਸੰਤ ਰੂਪ।
ਸੰਤਰੂਪ ਸਿੰਘ ਵੱਲੋਂ ਜੀ ਤੇਈ ਹਜ਼ਾਰ ਰੁਪਇਆ।
ਪੱਚੀ ਹਜ਼ਾਰ ਪ੍ਰਤਾਪ ਸਿੰਘ ਯਾਰ ਦੇ ਚੱਕ।
ਪੱਚੀ ਹਜ਼ਾਰ ਰੁਪਇਆ ਪ੍ਰਤਾਪ ਸਿੰਘ ਵੱਲੋਂ ਜੀ।
ਛੱਬੀ ਕਰ ਲਓ।
ਛੱਬੀ ਹਜ਼ਾਰ ਰੁਪਇਆ ਕਪੂਰ ਸਿੰਘ ਵੱਲੋਂ।
ਛੱਬੀ ਹਜ਼ਾਰ ਕਪੂਰ ਸਿੰਘ ਵੱਲੋਂ।
ਬੋਲੋ ਜੀ ਬੋਲੋ, ਛੱਬੀ ਹਜ਼ਾਰ ਰੁਪਇਆ।
ਸਤਾਈ ਹਜ਼ਾਰ ਜੀ।
ਸੰਤ ਰੂਪ।
ਸੰਤਰ
ਸੰਤ ਰੂਪ।
ਸਤਾਈ ਹਜ਼ਾਰ।
ਸਤਾਈ ਹਜ਼ਾਰ ਰੁਪਇਆ ਜੀ ਸੰਤ।
ਸਾਢੇ ਸਤਾਈ ਪ੍ਰਤਾਪ ਸਿੰਘ।
ਸਾਢੇ ਸਤਾਈ ਜੀ। ਅਠਾਈ ਹਜ਼ਾਰ ਰੁਪਇਆ ਜੀ ਕਪੂਰ ਸਿੰਘ ਵੱਲੋਂ।
ਅਠਾਈ ਹਜ਼ਾਰ ਕਪੂਰ ਸਿੰਘ ਵੱਲੋਂ।
ਸੰਤ ਰੂਪ।
ਅਠਾਈ ਇੱਕ ਸੌ ਜੀ ਸੰਤ ਸਿੰਘ ਰੂਪ।
ਸੰਤ ਰੂਪ ਸਿੰਘ।
ਅਠਾਈ ਦੋ ਸੌ ਕਰ ਲਓ ਜੀ ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਅਠਾਈ ਦੋ ਸੌ ਜੀ।
ਉਨੱਤੀ ਹਜ਼ਾਰ।
ਉਨੱਤੀ ਹਜ਼ਾਰ ਰੁਪਇਆ ਜੀ ਕਪੂਰ ਸਿੰਘ ਵੱਲੋਂ। ਬੋਲੋ ਜੀ ਬੋਲੋ।
ਉਨੱਤੀ ਹਜ਼ਾਰ ਕਪੂਰ ਸਿੰਘ। ਤੀਹ ਹਜ਼ਾਰ।
ਕਿੰਨਾ ਵੱਲੋਂ ਜੀ? ਤੀਹ ਹਜ਼ਾਰ।
ਦਿਲਾਵਰ।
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 ਆਓ ਸਾਹਮਣੇ ਆਓ ਜੀ ਮਾੜਾ ਜਿਹਾ।
ਤੀਹ ਹਜ਼ਾਰ ਰੁਪਇਆ ਦਿਲਾਵਰ ਸਿੰਘ ਵੱਲੋਂ ਜੀ।
ਪੰਜ ਸੌ।
ਤੀਹ ਪੰਜ ਸੌ ਜੀ ਕਪੂਰ ਸਿੰਘ ਵੱਲੋਂ।
ਤੀਹ ਪੰਜ ਸੌ ਕਪੂਰ ਸਿੰਘ ਵੱਲੋਂ।
ਤੀਹ ਹਜ਼ਾਰ ਪੰਜ ਸੌ ਰੁਪਇਆ ਕਪੂਰ ਸਿੰਘ ਵੱਲੋਂ ਜੀ।
ਇਕੱਤੀ।
ਇਕੱਤੀ ਕਿੰਨਾ ਵੱਲੋਂ ਜੀ? ਇਕੱਤੀ ਹਜ਼ਾਰ ਰੁਪਇਆ ਜੀ ਦਿਲਾਵਰ ਸਿੰਘ ਵੱਲੋਂ।
ਇਕੱਤੀ ਪੰਜ ਸੌ ਕਪੂਰ ਸਿੰਘ। ਬੱਤੀ।
ਸੰਤਰੂਪ ਜੀ।
ਨਹੀਂ,
ਦਿਲਾਵਰ।
ਦਿਲਾਵਰ।
ਦਿਲਾਵਰ ਜੀ।
ਤੁਹਾਡਾ ਮੁਲਾਜ਼ਮ ਹੈ ਬੈਂਕ ਦਾ।
ਦਿਲਾਵਰ ਸਿੰਘ ਬੱਤੀ ਹਜ਼ਾਰ।
ਹੋ ਗਿਆ ਜੀ, ਹੋ ਗਿਆ।
ਬੱਤੀ ਪੰਜ ਸੌ ਕਪੂਰ ਸਿੰਘ ਜੀ।
ਬੱਤੀ ਹਜ਼ਾਰ ਪੰਜ ਸੌ ਕਪੂਰ ਸਿੰਘ ਵੱਲੋਂ ਜੀ।
ਕਰੋ ਇੱਕ ਦੋ।
ਬੱਤੀ ਹਜ਼ਾਰ ਪੰਜ ਸੌ ਕਪੂਰ ਸਿੰਘ ਜੀ।
ਦੇਖਣ ਦਾ ਮੌਕਾ ਹੈ ਜੀ।
ਇੱਕ ਦੋ ਤਿੰਨ ਕਰ ਆਪੇ ਬੋਲ ਕੋਈ
ਦੇਖੋ ਵੀ ਕਿ
ਬੱਤੀ ਹਜ਼ਾਰ ਛੇ ਸੌ ਦਿਲਾਵਰ ਸਿੰਘ ਜੀ। ਬੱਤੀ ਅੱਠ ਸੌ ਕਪੂਰ ਸਿੰਘ। ਤੇਤੀ ਹਜ਼ਾਰ
ਦਿਲਾਵਰ ਸਿੰਘ ਵੱਲੋਂ ਜੀ।
ਉਹਦੇ ਵਾਲ ਕਢਾਉਣ ਤੇ ਲੱਗੂ ਦੋ ਹਜ਼ਾਰ ਰੁਪਏ।
ਤੇਤੀ ਪੰਜ ਸੌ ਕਪੂਰ ਸਿੰਘ।
ਕਰੋ ਜੀ ਫਿਰ।
ਇੱਕ। ਤੇਤੀ ਪੰਜ ਸੌ ਕਪੂਰ ਸਿੰਘ। ਦੋ।
ਬਾਹਰ ਮਾਰ।
ਤੇਤੀ ਪੰਜ ਸੌ ਕਪੂਰ ਸਿੰਘ।
ਤਾੜੀ ਮਾਰਦੇ ਕਰੋ। ਇੰਨਾ ਟਾਈਮ।
ਕਰੋ ਜੀ ਸਾਈਨ। ਲਓ ਜੀ ਜਨਰੇਟਰ।
ਜਨਰੇਟਰ ਜੀ ਸੋਲਾਂ ਹਜ਼ਾਰ ਜੀ। ਵੀਹ। ਮਹਿੰਦਰਪਾਲ ਸਿੰਘ ਵੀਹ ਹਜ਼ਾਰ।
ਖੜ ਜਾ ਯਾਰ।
ਲਿਖ ਲੈਣ ਦੇ ਜੀ, ਖੜ ਜਾ, ਇੱਕ ਮਿੰਟ ਰੁਕ ਜਾਓ। ਲਿਖਿਓ ਜੀ।
ਜਨਰੇਟਰ ਨਾ ਵਿਹਲਾ ਟਾਈਮ ਹੁੰਦਾ ਨਾਲ ਦੀ ਨਾਲ।
ਜਨਰੇਟਰ।
ਉਹਨਾਂ ਨਾਲ ਜਿਹੜਾ ਬੋਲੀ ਚਲੋ ਸੁਣਾ ਵੀ ਲਿਖੀ ਚੱਲੀ।
ਮਹਿੰਦਰਪਾਲ ਵੀ।
ਜਦੋਂ
ਮਹਿੰਦਰਪਾਲ।
ਜਦੋਂ ਨਾ ਟਾਈਮ ਮਿਲਿਆ ਉਹਦੀ ਲਿਖੀ ਚੱਲੀ।
ਬੋਲੋ ਜੀ ਮਹਿੰਦਰਪਾਲ ਕਿੰਨੇ?
ਵੀਹ ਹਜ਼ਾਰ ਜੀ।
ਪ੍ਰਤਾਪ ਸਿੰਘ ਪਾਲੋ ਖਾਤਾ ਕਹਾਂ ਮੇਰਾ।
ਪਾਲਿਆ ਜੀ।
ਇੱਕੀ।
ਜੇ ਖਾਤਾ ਫੜੀ ਤਾਂ
ਬਾਈ ਮਹਿੰਦਰਪਾਲ ਸਿੰਘ।
ਕਾਲੀ ਨਾ ਕਰ।
ਤੇਈ ਜਸਪਾਲ ਸਿੰਘ।
ਪੱਚੀ।
ਪੱਚੀ ਪ੍ਰਤਾਪ ਸਿੰਘ।
ਪੱਚੀ ਪ੍ਰਤਾਪ ਸਿੰਘ। ਸਾਢੇ ਪੱਚੀ ਮਹਿੰਦਰਪਾਲ ਸਿੰਘ।
ਜੀ।
ਛੱਬੀ ਕਰ ਲਓ ਜੀ।
ਛੱਬੀ ਕਿਹਨਾਂ ਵੱਲੋਂ ਜੀ?
ਸੰਤ ਰੂਪ।
ਕੁਲਦੀਪ ਜੀ।
ਕੁਲਦੀਪ ਛੱਬੀ।
ਛੱਬੀ ਹਜ਼ਾਰ ਰੁਪਏ ਜੀ ਕੁਲਦੀਪ ਸਿੰਘ ਵੱਲੋਂ।
ਬੋਲੋ ਬੋਲੋ, ਛੱਬੀ ਹਜ਼ਾਰ ਦਾ ਤਾਂ ਹਿੱਸਾ ਹੀ ਆ ਇਹਦਾ।
ਪਵਾਇਆ ਛੱਬੀ ਗਿਆ ਸੀ ਬੋਲੇ।
ਉਹ ਛੱਬੀ ਉਹਦੇ ਉਧਰ ਕਹਿੰਦਾ ਨਾ, ਤੂੰ ਹੋਰ ਕਹਦੇ।
ਸਾਢੇ ਛੱਬੀ ਕਰ।
ਐ ਕਿ ਮਹਿੰਗਾ ਹੋਣ ਲੱਗਾ ਇਹ।
ਹਾਂ, ਪੰਜ ਚਾਰ ਸੌ।
ਛੱਬੀ ਹਜ਼ਾਰ ਪੰਜ ਸੌ ਜੀ ਸੰਤ ਰੂਪ।
ਛੱਬੀ ਹਜ਼ਾਰ ਛੇ ਸੌ ਪ੍ਰਤਾਪ ਸਿੰਘ।
ਛੱਬੀ ਛੇ ਸੌ ਜੀ।
ਛੱਬੀ ਛੇ ਸੌ ਪ੍ਰਤਾਪ ਸਿੰਘ ਜੀ।
ਬੋਲੋ ਜੀ ਬੋਲੋ, ਪਚੱਤਰ ਹਜ਼ਾਰ ਦਾ ਨਵਾਂ, ਪੰਜਾਹ ਪਾਵਰ ਦਾ ਨਾਲੇ।
ਹਾਂ, ਜੋ ਤੀਜਾ
ਸਭ ਮੱਚਿਆ ਸਤਾਈ ਫੀਲਡ ਦਾ ਬੋਲਾ ਮੱਚਿਆ।
ਜਸਪਾਲ ਸਿੰਘ ਵੱਲੋਂ ਜੀ ਸਤਾਈ।
ਹਿੱਸਾ ਵੀ ਬਹੁਤ ਨਿੱਗਰ ਬਣਿਆ ਹੋਇਆ ਹੈ।
ਜਸਪਾਲ ਸਿੰਘ ਸਤਾਈ।
ਉਹ ਸਾਹਮਣੇ ਖੜਾ ਹੈ।
ਸਤਾਈ ਇੱਕ ਸੌ ਕਰ
ਹਾਂ, ਉਹੀ ਹਿੱਸਾ ਸਕੰਜਾ। ਅੱਛਾ, ਉਹ ਤੁਸੀਂ ਦੂਸਰਾ ਟਾਇਰਾਂ ਵਾਲਾ ਸਮਝ ਗਏ?
ਹਾਂ ਹਾਂ।
ਨਾ ਨਾ।
ਸਤਾਈ ਦੋ ਸੌ ਜੀ।
ਸਕੰਜਾ।
ਤਿੰਨ ਸੌ ਕਰ ਲਓ।
ਸਤਾਈ ਤਿੰਨ ਸੌ ਜੀ।
ਸਾਢੇ ਸਤਾਈ ਕਰੋ ਜੀ ਜਸਪਾਲ ਸਿੰਘ।
ਸਾਢੇ ਸਤਾਈ ਜੀ।
ਜਸਪਾਲ।
ਸਾਢੇ ਸਤਾਈ ਜਸਪਾਲ ਸਿੰਘ ਜੀ।
ਸਤਾਈ ਇੱਕ ਸੌ ਕਰ ਲਓ ਜੀ।
ਸਾਢੇ ਸਤਾਈ ਦਾ
ਇੱਕ ਹੋਰ ਕਰ ਲਓ, ਸੌ ਛੇ ਸੌ ਕਰ ਲਓ। ਆਪਦੇ ਹਿਸਾਬ ਨਾਲ ਪਾਉਣਾ ਤੁਸੀਂ।
ਸਤਾਈ ਛੇ ਸੌ ਪ੍ਰਤਾਪ ਸਿੰਘ ਜੀ।
ਪਾ ਲਓ ਮਲਕੀਤ, ਤੁਸੀਂ ਵੇਖ ਲਓ।
ਸਤਾਈ ਅੱਠ ਸੌ।
ਸਤਾਈ ਅੱਠ ਸੌ ਜਸਪਾਲ ਸਿੰਘ ਜੀ।
ਦੇਖਣ ਗਏ ਨੇ ਕਿ ਉਹ ਵੀ ਪਰਾਂ ਹੋ ਗਏ?
ਉਹ ਦੇਖਣ ਲੱਗ ਰਹੇ।
ਦੇਖਣ ਨੂੰ ਕੀ ਹੋਣਾ?
ਬਾਈ ਲਾਉਣੇ ਕਿਸੇ ਨੇ ਪੈਸੇ।
ਆ ਜਾਓ ਬਾਈ, ਆ ਜਾਓ।
ਸਾਹਮਣੇ ਆਉਂਦੇ ਜਿਹੜਾ ਕੰਮ।
ਸਤਾਈ ਅੱਠ ਸੌ।
ਇਹਦਾ ਇੱਕ ਦਿਨ ਵੀ ਨਹੀਂ ਚੱਲਿਆ, ਬਸ ਡੇਢ ਦੂਰ ਦੀ ਗਿਆ ਮਾੜਾ ਮੋਟਾ।
ਡੇਰੇ ਦੀ ਖੜਿਆ ਮਾੜਾ ਮੋਟਾ, ਊਂ ਕੋਈ ਦਿੱਕਤ ਨਹੀਂ ਆਈ ਇਹਨੂੰ।
ਸਤਾਈ ਕਿੰਨਾ ਜੀ?
ਸਤਾਈ ਅੱਠ ਸੌ।
ਮੋਟਰ ਮੋਟਰ ਤਾਂ ਚਲਾਈ ਨਹੀਂ ਕਿਤੇ।
ਹੋਰ ਪਾ ਲਓ ਸੌ ਜੀ।
ਸਤਾਈ ਨੌ ਸੌ ਜੀ।
ਸਤਾਈ ਨੌ ਸੌ।
ਪ੍ਰਤਾਪ ਸਿੰਘ ਵੱਲੋਂ ਜੀ।
ਨੌ
ਅਠਾਈ ਹਜ਼ਾਰ ਜਸਪਾਲ ਸਿੰਘ ਜੀ।
ਅਠਾਈ ਕਰ।
ਅਠਾਈ ਇੱਕ ਸੌ ਕਰ ਲਓ ਜੀ।
ਆਹ ਕੁਲਦੀਪ ਆ ਗਿਆ।
ਕੁਲਦੀਪ ਦੇ।
ਅਠਾਈ ਇੱਕ ਸੌ ਜੀ ਕੁਲਦੀਪ ਸਿੰਘ।
ਤਿੰਨ ਬੋਲੀਦਾਰ ਹੋਣੇ ਚਾਹੀਦੇ, ਜ਼ਰੂਰੀ ਹੈ।
ਸਾਢੇ ਅਠਾਈ ਜਸਪਾਲ ਸਿੰਘ।
ਸਾਢੇ ਅਠਾਈ ਜਸਪਾਲ ਸਿੰਘ।
ਸਾਢੇ ਅਠਾਈ ਜਸਪਾਲ ਸਿੰਘ।
ਨਾ ਕੋਈ ਦਿੱਕਤ ਨਹੀਂ, ਉਹ ਤਾਂ ਬੋਲੀ ਤੇ ਲੈਣਾ ਕੋਈ।
ਹਾਂ, ਪਸੰਦ ਆ ਜਿਹਨੂੰ ਲੈ ਲਿਓ।
ਹੁਣ ਨੀ ਜਸਪਾਲ ਨੇ ਪੈਸੇ ਲਾਏ ਨੇ, ਲੈਂਦਾ ਤਾਂ ਲੈਣ।
ਪੈਸੇ ਤਾਂ ਸਾਰੇ ਹੀ ਲਾਉਣ ਨੂੰ ਲਾਉਂਦੇ ਨੇ ਜੀ।
ਨਹੀਂ ਨਹੀਂ ਜੀ, ਇਹ ਤਾਂ ਬੋਲੀ ਹੈ, ਇਹ ਪਿੰਡ ਵਾਲਾ ਬਾਹਰ ਵਾਲਾ ਇੱਕ ਬਰਾਬਰ ਹੈ ਇਹਦਾ।
ਹਾਂ, ਇੱਕ ਬਰਾਬਰ ਹੈ ਸਾਰਿਆਂ ਨਾਲ।
ਅਠਾਈ ਪੰਜ ਸੌ ਇੱਕ ਜਸਪਾਲ ਸਿੰਘ।
ਕਰੋ ਜੀ, ਦੇਖੋ ਬਈ ਕੁਲਦੀਪ।
ਅਠਾਈ ਪੰਜ ਸੌ ਦੋ ਜਸਪਾਲ ਸਿੰਘ।
ਦੇਖੋ ਜੀ ਪ੍ਰਧਾਨ ਜੀ, ਠੀਕ ਹੈ।
ਅਠਾਈ ਪੰਜ ਸੌ ਤਿੰਨ ਜਸਪਾਲ ਸਿੰਘ।
ਆਹ ਹੈਪੀ ਸੀਡਰ ਨੰਬਰ ਇੱਕ ਹੈ, ਇਹ ਵਿਕਿਆ ਜੀ ਤੇਤੀ ਹਜ਼ਾਰ ਛੇ ਸੌ ਦਾ। ਆਹ ਜਨਰੇਟਰ ਇਹ ਵਿਕਿਆ ਅਠਾਈ ਹਜ਼ਾਰ ਪੰਜ ਸੌ ਦਾ। ਤੇ ਆਹ ਰੋਟਾਵੇਟਰ ਹੈ, ਇਹ ਵਿਕਿਆ ਜੀ ਸੰਤਾਲੀ ਹਜ਼ਾਰ ਰੁਪਏ ਦਾ, ਅੱਠ ਫੁੱਟਾ। ਤੇ ਆਹ ਜ਼ੀਰੋ ਡਰਿੱਲ ਨੰਬਰ ਇੱਕ, ਇਹ ਇਹ ਵਿਕਿਆ ਤੇਤੀ ਹਜ਼ਾਰ ਨੌ ਸੌ ਦਾ। ਇਹ ਬੰਦਾ ਅੱਜ ਝੰਡੀ ਕਰ ਗਿਆ ਜੀ, ਪੂਰੀ ਬਾਜੀ ਮਾਰ ਗਿਆ ਇਹ।
ਜੇ ਬਲਣਾ ਹੁੰਦਾ ਮੈਂ ਹੋਰ ਵੀ ਲਾਣਾ ਦੋ ਹਜ਼ਾਰ।
ਠੀਕ ਹੈ। ਹੈਪੀ ਸੀਡਰ ਨੰਬਰ ਦੋ, ਇਹ ਵਿਕਿਆ ਜੀ ਚਾਲੀ ਹਜ਼ਾਰ ਰੁਪਏ ਦਾ, ਇਹ ਵੀ ਪ੍ਰਤਾਪ ਸਿੰਘ ਲੈ ਗਿਆ ਜੀ। ਤੇ ਜ਼ੀਰੋ ਡਰਿੱਲ ਨੰਬਰ ਦੋ ਇਹ ਵਿਕੀ ਹੈ ਤੇਤੀ ਹਜ਼ਾਰ ਪੰਜ ਸੌ ਦੀ। ਮੰਨ ਲਓ ਦੋ ਜ਼ੀਰੋ ਡਰਿੱਲਾਂ ਸੀ, ਇੱਕ ਤੇਤੀ ਨੌ ਸੌ ਦੀ ਵਿਕੀ ਹੈ ਉਹ ਵਾਲੀ, ਇਹ ਤੇਤੀ ਪੰਜ ਸੌ ਦੀ। ਇਹਦੀਆਂ ਜਿਹੜੀਆਂ ਬਿੱਟਾਂ ਨੇ ਉਹ ਲੱਗਣ ਵਾਲੀਆਂ ਨੇ, ਪਰ ਫਰਕ ਸਿਰਫ ਚਾਰ ਸੌ ਰੁਪਏ ਦਾ।
ਉਹਦੇ 'ਚ ਫਾਲ ਹੈ, ਫਾਲਟ ਹੈ।
ਅੱਛਾ ਅੱਛਾ,
ਮੈਂ ਲੈਣੀ ਸੀ, ਮੈਂ ਫਿਰ ਮੈਂ ਪੂਰਾ ਸਰਪੰਚ ਆ ਰਿਹਾ ਫਿਰ।
ਠੀਕ ਹੈ ਜੀ। ਲਓ ਜੀ, ਤੁਸੀਂ ਦੇਖਿਆ ਆਪਾਂ ਬਹਾਦਰਪੁਰ ਸੁਸਾਇਟੀ 'ਚ ਸੰਦਾਂ ਦੀ ਬੋਲੀ ਕਰਾਤੀ ਕੰਪਲੀਟ, ਸਾਰੇ ਛੇ ਸੰਦਾਂ ਦੀ ਬੋਲੀ ਹੋ ਗਈ। ਹੈਪੀ ਸੀਡਰ ਦੋ, ਇੱਕ ਰੋਟਾਵੇਟਰ, ਦੋ ਜ਼ੀਰੋ ਡਰਿੱਲਾਂ ਤੇ ਇੱਕ ਜਨਰੇਟਰ। ਜਿਹੜਾ ਜਨਰੇਟਰ ਹੈ ਉਹ ਅਠਾਈ ਪੰਜ ਸੌ ਦਾ ਵਿਕਿਆ, ਚਾਲੀ ਪਾਵਰ ਦਾ ਜਾਂ ਪੰਜਾਹ ਦਾ ਇਹ ਜਨਰੇਟਰ ਹੈ, ਚਾਲੀ ਦਾ ਸ਼ਾਇਦ। ਤੇ ਹੈਪੀ ਸੀਡਰ ਚਾਲੀ ਹਜ਼ਾਰ ਦਾ ਗਿਆ, ਵਧੀਆ ਰੇਟ ਲੱਗਿਆ। ਤੇ ਜ਼ੀਰੋ ਡਰਿੱਲ ਵੀ ਤੇਤੀ ਨੌ ਸੌ ਦੀ ਗਈ ਹੈ ਇੱਕ, ਇੱਕ ਤੇਤੀ ਪੰਜ ਸੌ ਦੀ ਗਈ ਹੈ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇ ਤੁਹਾਨੂੰ ਅਗਲੀ ਬੋਲੀ ਦੀ ਅਪਡੇਟ ਚਾਹੀਦੀ ਹੈ ਤਾਂ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਅਸੀਂ ਕੋਸ਼ਿਸ਼ ਕਰਾਂਗੇ ਵੀ ਜਦੋਂ ਬੋਲੀ ਹੋਣੀ ਹੈ ਉਹਦੀ ਕਲਿੱਪ ਬਣਾ ਕੇ ਪਹਿਲਾਂ ਇਸ ਚੈਨਲ ਤੇ ਪਾ ਦਈਏ ਵੀ ਇੰਨੀ ਤਰੀਕ ਨੂੰ ਆਹ ਸਭਾ ਦੇ ਵਿੱਚ ਇੰਨੇ ਵਜੇ ਬੋਲੀ ਹੋਣੀ ਹੈ। ਤੇ ਨਾਲ ਹੀ ਇਹ ਵੀ ਦੱਸ ਦੇਵਾਂਗੇ ਵੀ ਕਿੱਥੇ ਕਿਹੜੀ ਸਭਾ ਦੇ ਵਿੱਚ, ਜੇ ਦੋ ਸਭਾਵਾਂ ਦੇ ਵਿੱਚ ਬੋਲੀ ਹੈ ਤਾਂ ਕਿਹੜੀ ਸਭਾ ਦੇ ਵਿੱਚ ਚਾਹ ਪਰ ਪਾਣੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾਊਗਾ। ਤੇ ਜੇ ਹੋਰ ਵੀ ਇਸ ਤਰ੍ਹਾਂ ਦਾ ਕੋਈ ਅਪਡੇਟ ਆਊਗਾ ਉਹਦੇ ਬਾਰੇ ਸਾਨੂੰ ਇਸ ਤੁਹਾਨੂੰ ਇਸ ਚੈਨਲ ਤੇ ਅਸੀਂ ਦੱਸਾਂਗੇ। ਸਾਡੇ ਨਾਲ ਜੁੜੇ ਰਹੋ, ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।